ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਕਿਸਾਨ ਵੀਰੋ ਵਾਢੀ ਹੈ ਜਿਹੜੀ ਉਹ ਟਾਵੇਂ ਟਾਵੇਂ ਥਾਵਾਂ ਦੇ ਉੱਤੇ ਸ਼ੁਰੂ ਹੋ ਗਈ ਹੈ। ਖਾਸ ਤੌਰ 'ਤੇ ਤੁਹਾਨੂੰ ਪਤਾ ਕਿ ਜਿਹੜੀ ਆਪਣੀ ਕਣਕ ਦੀ ਬਿਜਾਂਦ ਆ, ਉਹ ਵੀ ਬਿਜਾਈ ਹੈ ਜਿਹੜੀ, ਉਹ ਵੀ ਜਿਹੜੀ ਪਟਿਆਲਾ ਅਤੇ ਰਾਜਪੁਰਾ, ਪਟਿਆਲੇ ਦਾ ਕੋਈ ਇਲਾਕਾ ਅਤੇ ਰਾਜਪੁਰਾ, ਉਹ ਤਕਰੀਬਨ ਐਡਵਾਂਸ ਹੀ ਹੋ ਜਾਂਦੀ ਹੈ। ਬਿਜਾਈ ਵੀ ਪਹਿਲਾਂ ਹੁੰਦੀ ਹੈ ਅਤੇ ਵਾਢੀ ਵੀ ਫਿਰ ਉੱਥੇ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਅਤੇ ਖਾਸ ਤੌਰ 'ਤੇ ਜਿਨ੍ਹਾਂ ਨੇ ਹੱਥੀਂ ਕਣਕ ਜਿਹੜੀ ਵੱਢਣੀ ਹੁੰਦੀ ਹੈ, ਉਹ ਕਿਸਾਨ ਵੀਰ ਜਿਹੜੇ ਉਹ ਵਾਢੀ ਸ਼ੁਰੂ ਕਰ ਲੈਂਦੇ। ਮੌਸਮ ਆਉਣ ਵਾਲੇ ਸੱਤ ਅੱਠ ਦਿਨ ਠੀਕ ਰਹਿਣ ਦੀ ਸੰਭਾਵਨਾ ਹੈ। ਤਾਪਮਾਨ ਤੁਹਾਨੂੰ ਪਤਾ ਕਿ ਉੱਪਰ ਚਲਿਆ ਜਾਂਦਾ, ਫਿਰ ਜਿਹੜੀਆਂ ਹਵਾਵਾਂ ਵਗਦੀਆਂ ਨੇ ਤੇਜ਼ ਜਾਂ ਬੱਦਲਵਾਈ ਹੋ ਜਾਂਦੀ ਹੈ, ਥੋੜ੍ਹਾ ਜਿਹਾ ਇੱਕ ਦੋ ਡਿਗਰੀ ਥੱਲੇ ਆ ਜਾਂਦਾ। ਆਉਣ ਵਾਲੇ ਤਿੰਨ ਚਾਰ ਦਿਨਾਂ 'ਚ ਫਿਰ ਇਹ ਚਾਲੀ ਡਿਗਰੀ ਕ੍ਰੋਸ ਕਰੂਗਾ, ਉਦੋਂ ਬਾਅਦ ਫਿਰ ਬੱਦਲਵਾਈ ਜਾਂ ਤੇਜ਼ ਹਵਾਵਾਂ ਹੋਣਗੀਆਂ। ਅਜੇ ਤੱਕ ਕੋਈ ਬਹੁਤੀ ਗੜਬੜ ਦੀ ਸੰਭਾਵਨਾ ਹੈ ਨਹੀਂ ਅਤੇ ਵਾਹਿਗੁਰੂ ਜੀ ਮਿਹਰ ਕਰਨ, ਪਰਮਾਤਮਾ ਮਿਹਰ ਕਰਨ ਕਿ ਮੌਸਮ ਦੇ ਵਿੱਚ ਗੜਬੜੀ ਨਾ ਹੀ ਹੋਵੇ, ਕਿਉਂਕਿ ਹੁਣ ਜਿਹੜੀ ਹੈਗੀ ਹੈ ਪੰਜ ਸੱਤ ਦਸ ਦਿਨਾਂ ਦੇ ਵਿੱਚ ਆਪਣੀ ਵਾਢੀ ਚੱਲ ਪੈਣੀ ਆ। ਵਿਸਾਖੀ 'ਤੇ ਜਿਹੜਾ ਹੈਗਾ ਪੂਰਾ ਜ਼ੋਰ ਪੈ ਜਾਣਾ। ਅਤੇ ਝਾੜ ਦੀ ਜੇ ਆਪਾਂ ਗੱਲ ਕਰੀਏ, ਝਾੜ ਦੇ ਵਿੱਚ ਇਸ ਵਾਰ ਮੌਸਮ ਕੋਈ ਸ਼ੱਕ ਨਹੀਂ ਕਿ ਠੀਕ ਰਿਹਾ, ਵਿੱਚ ਦੀ ਤਾਪਮਾਨ ਪਰ ਉੱਪਰ ਵੀ ਗਿਆ, ਤਾਪਮਾਨ ਵਧਿਆ ਵੀ ਹੈ, ਫਿਰ ਜਿਹੜਾ ਹੈਗਾ ਫਿਰ ਘਟਦਾ ਰਿਹਾ, ਰਾਤਾਂ ਠੰਡੀਆਂ ਰਹੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਮੌਸਮ ਵੀ ਠੀਕ ਰਿਹਾ। ਪਰ ਇਹਦੇ ਵਿੱਚ ਹੁਣ ਆਮ ਤੌਰ 'ਤੇ ਕਈ ਕਿਸਾਨ ਵੀਰਾਂ ਦਾ ਕਹਿਣਾ ਹੁੰਦਾ ਕਿ ਮੌਸਮ ਠੀਕ ਰਿਹਾ ਅਤੇ ਹਰੇਕ ਕਣਕ ਦਾ ਝਾੜ ਜਿਹੜਾ ਹਰੇਕ ਦਾ ਮਤਲਬ ਕਿ ਆਪਾਂ ਸਾਰਾ ਜਿੰਨੀ ਏਰੀਆ ਕਹਿ ਲਈਏ, ਇਸ ਤਰ੍ਹਾਂ ਨਹੀਂ ਹੁੰਦਾ ਹੈ। ਮੈਂ ਕਾਫੀ ਖੇਤ ਦੇਖੇ ਨੇ, ਕਾਫੀ ਖੇ ਫੀਲਡ ਵਿਜਿਟ ਕੀਤੇ ਨੇ, ਕਈ ਥਾਵਾਂ ਦੇ ਉੱਤੇ ਦਾਣਾ ਹਲਕਾ ਪਿਆ ਹੋਇਆ। ਉਹਦੇ ਵਿੱਚ ਕਿਉਂਕਿ ਦੇਖੋ ਜਿਹੜਾ ਮੌਸਮ ਨੇ ਤਾਂ ਜਿਹੜਾ ਇੱਕ ਫੈਕਟਰ ਹੈ, ਜਿਹੜੀ ਆਪਣੀ ਸਾਂਭ ਸੰਭਾਲ ਆ, ਆਪਣੀ ਸੰਤੁਲਿਤ ਖੁਰਾਕ ਹੈ, ਜਿਹਦੇ ਵਿੱਚ ਖਾਸ ਤੌਰ 'ਤੇ ਡਾਇਆ ਤਾਂ ਆਪਾਂ ਪਾ ਹੀ ਦਿੰਦੇ, ਯੂਰੀਆ ਵੀ ਵਾਧੂ ਪਾ ਦਿੰਦੇ ਹਾਂ, ਪੋਟਾਸ਼ ਦਾ ਮਹੱਤਵ, ਜ਼ਿੰਕ ਦਾ ਮਹੱਤਵ, ਮੈਗਨੀਜ਼ ਦਾ ਮਹੱਤਵ, ਉਦੋਂ ਬਾਅਦ ਸਹੀ ਸਮੇਂ 'ਤੇ ਪਾਣੀ ਦਾ ਮਹੱਤਵ, ਇਹ ਲਾਜ਼ਮੀ ਫਰਕ ਪਊਗਾ। ਜੇ ਤੁਸੀਂ ਕਹਿ ਦਿਓ ਕਿ ਜਿਹੜਾ ਮੌਸਮ ਆ ਉਹ ਹਰੇਕ ਦਾ ਝਾੜ ਵਧਾ ਦੂਗਾ, ਇਸ ਤਰ੍ਹਾਂ ਨਹੀਂ ਹੋਊਗਾ। ਇਸ ਵਾਰ ਵੀ ਪੰਤਾਲੀ ਪੰਜਾਹ ਤੋਂ ਸ਼ੁਰੂ ਹੋ ਕੇ ਝਾੜ ਜਿਹੜਾ ਹੈਗਾ ਉਹ ਪੈਂਹਠ ਮਣ, ਅਠਾਹਠ ਮਣ, ਸੱਤਰ ਮਣ ਤਾਈਂ ਜਾਊਗਾ। ਪੰਜਾਹ ਪਚਵੰਜਾ ਜਿਹੜਾ ਹੈਗਾ ਔਸਤ ਦੇ ਨੇੜੇ ਤੇੜੇ ਰਹਿਣਗੇ ਜ਼ਿਆਦਾਤਰ ਖੇਤ, ਪਚਵੰਜਾ ਅਠਵੰਜਾ ਇੱਥੇ ਕੁ ਜੇ।
ਕਾਫੀ ਗਿਣਤੀ ਹੋਊਗੀ ਸੱਠ ਮਣ ਵਾਲੀ, ਜਿਹੜਾ ਆਪਾਂ ਕਹਿ ਲਈਏ ਤੇਈ ਚੌਵੀ ਕੁਇੰਟਲ ਵਾਲੀ। ਉਦੋਂ ਉੱਪਰ ਵਾਲੇ ਜਿਹੜੇ ਹੈਗੀ ਆ ਗਿਣਤੀ ਉਹ ਘੱਟ ਹੁੰਦੀ ਹੈ, ਉਹ ਗਿਣਤੀ ਦੇ ਕਿਸਾਨ ਹੁੰਦੇ ਆ। ਜੇ ਆਪਾਂ ਪੰਜਾਹ ਜਾਂ ਸੌ ਕਿਸਾਨਾਂ 'ਚੋਂ ਗੱਲ ਕਰੀਏ ਔਸਤ, ਅਤੇ ਪੰਜਾਹ ਮਣ ਤੋਂ ਥੱਲੇ ਵਾਲੇ ਉਹ ਵੀ ਗਿਣਤੀ ਦੇ ਕਿਸਾਨ ਹੁੰਦੇ, ਪਰ ਇੰਨਾ ਗੈਪ ਰਹਿੰਦਾ ਅਤੇ ਇਸ ਵਾਰ ਵੀ ਰਹੂਗਾ, ਕਿਉਂਕਿ ਤੁਸੀਂ ਜਿਹੜਾ ਆਪਾਂ ਨੂੰ ਨਾ ਜਿਹੜੇ ਕਿਸਾਨ ਵੀਰ ਲੰਬੇ ਸਮੇਂ ਤੋਂ ਖੇਤੀ ਕਰਦੇ, ਆਪਾਂ ਬੱਲੀ ਕੱਢ ਬੱਲੀ ਨੂੰ ਮਸਲ ਕੇ ਨਾ ਹੱਥਾਂ 'ਚ ਤਲੀ 'ਤੇ ਰੱਖ ਕੇ ਦਾਣੇ, ਅਤੇ ਆਪਾਂ ਨੂੰ ਝਾੜ ਦਾ ਪਤਾ ਲੱਗ ਜਾਂਦਾ। ਹਾਂ, ਮੌਸਮ ਖਰਾਬ ਨਾਲੋਂ ਜਿਹੜਾ ਮੌਸਮ ਹਨੇਰੀ ਝੱਖੜ ਆ, ਇਹ ਤੋਂ ਬਚਾਅ ਰਹੇ, ਬਾਕੀ ਆਪਾਂ ਨੂੰ ਝਾੜ ਦਾ ਅੰਦਾਜ਼ਾ ਲੱਗ ਜਾਂਦਾ ਹੁੰਦਾ। ਬਹੁਤ ਬਹੁਤ ਧੰਨਵਾਦ।